ਹਾਂ, ਤੁਸੀਂ ਆਓ, ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ। ਤੁਸੀਂ ਆਓ, ਤੁਹਾਨੂੰ ਅਸੀਂ ਅੱਖਾਂ 'ਤੇ ਬਿਠਾਵਾਂਗੇ, ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੇ, ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਪੰਜਾਬ ਦੀਆਂ ਸ਼ੇਰਨੀਆਂ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ। ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ। ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ 'ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਹਜੇ, ਕਿਤੇ ਹੋਰ ਜਾਣਾ ਉਹਨੇ ਪਹਿਲਾਂ?
ਨਹੀਂ ਸਰ, ਉਹ ਤਾਂ ਆਫਿਸ ਚਲੀ ਜਾਏਗੀ, ਬੀਸੀਸੀਆਈ ਆਫਿਸ।
ਤੇ ਵੈਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਵੀ?
ਸਰ, ਰਿਕੁਐਸਟ ਕਰਾਂਗੇ ਜੀ, ਰਿਕੁਐਸਟ ਕਰਾਂਗੇ ਜੀ ਜ਼ਰੂਰ ਜੀ।
ਹਾਂ, ਵੀ ਸਾਨੂੰ ਭਾਈ ਅਸੀਂ ਗੇੜਾ ਦੇਣਾ ਇਹਦਾ ਪੰਜਾਬ 'ਚ,
ਹਾਂਜੀ ਜੀ ਸਰ ਜੀ।
ਤੇ ਕਪਤਾਨ ਦੀ ਸਟੇਟ 'ਚ ਤਾਂ ਹੋਣੀ ਚਾਹੀਦੀ ਆ ਉਹ।
ਰਿਕੁਐਸਟ ਕਰਾਂਗੇ।
ਨਹੀਂ, ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ, ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ, ਅੱਜ ਪਹਿਲੀ ਵਾਰ ਦੇਖਿਆ।
ਹਾਂਜੀ ਸਰ। ਹਾਂਜੀ ਹਾਂਜੀ ਜੀ ਸਰ।
ਚਲੋ, ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਚਿਹਰਿਆਂ ਦੀ ਸਮਾਈਲ, ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ, ਉਸ ਮਿਹਨਤ ਦਾ ਮੁੱਲ ਮਿਲਿਆ, ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ, ਉਸ ਫਲ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੁੰਦਾ। ਸੋ ਮੇਰੇ ਖਿਆਲ 'ਚ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿੰਨੇ ਮਰਜ਼ੀ ਇੰਟਰਵਿਊ ਦੇ ਲਿਓ, ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ, ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ, ਤੇ ਮਾਪੇ ਪ੍ਰਾਊਡ ਨਾਲ, ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਘਰ ਟਰੋਫੀ।